ਕਿਹੜੇ ਛੋਟੇ ਬਦਲਾਵ ਲਿਆ ਸਕਦੇ ਹਾਂ ਜਿਹਦੇ ਨਾਲ ਆਪਾਂ ਲਕਵੇ ਤੋਂ ਬਚ ਸਕਦੇ ਹਾਂ? ਸਤਿ ਸ਼੍ਰੀ ਅਕਾਲ, ਮੇਰਾ ਨਾਮ ਡਾਕਟਰ ਯਾਨਿਸ਼ ਪਨੋਟ ਹੈ ਅਤੇ ਮੈਂ ਦਿਮਾਗ, ਰੀੜ੍ਹ ਦੀ ਹੱਡੀ ਅਤੇ ਐਂਡੋਵੈਸਕੂਲਰ neurosurgeon ਹਾਂ। ਮੈਂ ਇੱਕ ਸਟ੍ਰੋਕ ਸਪੈਸ਼ਲਿਸਟ neurosurgeon ਹਾਂ। ਇਸ ਵਾਸਤੇ ਮੈਂ ਅੱਜ ਤੁਹਾਨੂੰ ਦੱਸ ਰਿਹਾ ਹਾਂ ਕਿ ਕਿਹੜੀਆਂ ਚੀਜ਼ਾਂ ਦੇ ਬਦਲਾਵ ਦੇ ਨਾਲ ਤੁਸੀਂ ਲਕਵੇ ਤੋਂ ਬਚ ਸਕਦੇ ਹੋ। ਆਪਣੇ ਦਿਨ ਦੀ ਸ਼ੁਰੂਆਤ ਇੱਕ ਇਸ ਤਰ੍ਹਾਂ ਦੇ ਖਾਣੇ ਤੋਂ ਕਰੋ ਜਿਹੜਾ ਕਿ ਬਾਜ਼ਾਰੋਂ ਨਾ ਬਣਿਆ ਹੋਵੇ। ਬਿਸਕੁਟ, ਨਮਕੀਨ, ਰਸ, ਬ੍ਰੈਡ, ਭੁਜੀਆ, ਚਿਪਸ, ਕੁਰਕੁਰੇ, ਇਹਨਾਂ ਤੋਂ ਦੂਰ ਰਹੋ। ਇਹਨਾਂ ਘੱਟ ਤੋਂ ਘੱਟ ਇਸ ਤਰ੍ਹਾਂ ਦਾ ਖਾਣਾ ਖਾਓ ਜਿਹੜਾ ਬਾਜ਼ਾਰ ਤੋਂ ਬਣ ਕੇ ਤੁਹਾਡੇ ਕੋਲ ਆਵੇ। ਹਰ ਰੋਜ਼ ਕਸਰਤ, ਥੋੜੀ ਬਹੁਤ ਕਸਰਤ ਜ਼ਰੂਰ ਕਰੋ। ਆਪਣੇ ਸਰੀਰ ਵਾਸਤੇ ਅੱਧਾ ਪੌਣਾ ਘੰਟਾ ਜ਼ਰੂਰ ਕੱਢੋ। ਜੇ ਤੁਸੀਂ ਕੱਢ ਪਾਓਗੇ ਤੇ ਤੁਹਾਡੇ ਦਿਮਾਗ ਹਮੇਸ਼ਾ ਤੁਹਾਨੂੰ thank you ਕਹੇਗਾ। ਜੇ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਲਤ ਲੱਗੀ ਹੋਈ ਹੈ, ਜਿਸ ਤਰ੍ਹਾਂ ਕਿ ਬੀੜੀ, ਤਮਾਕੂ, ਸਿਗਰਟ ਪੀਣਾ ਜਾਂ ਸ਼ਰਾਬ, ਤੇ ਇਹਨਾਂ ਤੋਂ ਤੁਸੀਂ ਦੂਰ ਰਹੋ। ਬਲੱਡ ਪ੍ਰੈਸ਼ਰ, ਸ਼ੂਗਰ ਜਾਂ ਕੋਲੇਸਟ੍ਰੋਲ ਦੀ ਬਿਮਾਰੀ ਹੈ ਤੇ ਉਸ ਦਾ ਧਿਆਨ ਕਰੋ, ਉਸ ਨੂੰ ਵਧਣ ਨਾ ਦਿਓ। ਆਪਣੇ ਡਾਕਟਰ ਨੂੰ ਰੈਗੂਲਰਲੀ ਦਿਖਾਉਂਦੇ ਰਹੋ ਅਤੇ ਇਹਦੇ ਕੰਟਰੋਲ ਵਧੀਆ ਹੋਣ ਦੇ ਨਾਲ ਤੁਹਾਨੂੰ ਇਸ ਬਿਮਾਰੀ ਦੇ ਨਾਲ ਹੋਣ ਦੇ ਚਾਂਸ ਘੱਟ ਤੋਂ ਘੱਟ ਹੋਣਗੇ। ਅਗਰ ਤੁਸੀਂ ਵੀ ਸਿਹਤਮੰਦ ਰਹਿਣਾ ਚਾਹੁੰਦੇ ਹੋ ਤੇ ਇਹ ਸਾਰੀਆਂ ਚੀਜ਼ਾਂ ਕਰੋ।